ਪਹਿਲਾਂ ਤਾਂ ਨੱਕ ਰਗੜੀ ਜਾਂਦੇ, ਮਹਾਰਾਜ ਮੇਰੇ ਮੁੰਡੇ ਨੂੰ ਨੌਕਰੀ ਦੇ, ਮੁੰਡਾ ਵੀ ਰਗੜੀ ਜਾਂਦਾ ਮੰਦਰ ਮਸਜਿਦਾਂ ਗੁਰਦੁਆਰਿਆਂ 'ਚ। ਜਿੱਦਣ ਨੌਕਰੀ ਤੇ ਮਿਲ ਗਿਆ, ਲੋਕਾਂ ਦਾ ਲਹੂ ਚੂਸਦਾ ਉਹ ਕੁਰਸੀ ਤੇ ਬਹਿ ਕੇ।
ਜ਼ਿੰਦਗੀ 'ਚ ਕਦੇ ਕੋਈ ਗਲਤੀ ਜੇ ਹੁੰਦੀ ਵੀ ਹੈ ਤਾਂ ਸਤਿਗੁਰ ਦੇ ਚਰਨੀ ਲੱਗ ਜਾਓ, ਸਤਿਗੁਰ ਬਖਸ਼ਣਹਾਰ ਹੈ। ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ?
ਗੁਰਬਾਣੀ ਦੇ ਵਿੱਚ ਇੱਕ ਤੁਕ ਆਉਂਦੀ ਹੈ, ਜੈਸੇ ਬਾਲਕ ਭਾਏ ਸੁਭਾਏ ਲੱਖ ਅਪਰਾਧ ਕਮਾਵੈ।
ਜੀ।
ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ। ਵੀ ਜਿਵੇਂ ਸਾਡੇ ਬੱਚੇ ਲੱਖਾਂ ਗਲਤੀਆਂ ਕਰਦੇ ਜਾਂ ਬੱਚੇ ਛੋਟੇ ਹੁੰਦੇ ਆ, ਉਹਨੂੰ ਮਾਂ ਪਿਓ ਝਿੜਕਦੇ ਆ, ਝਿੜਕ ਕੇ ਕੁੱਟਮਾਰ ਵੀ ਕਰਦੇ ਆ, ਫਿਰ ਉਹਨੂੰ ਗਲ ਨਾਲ ਲਾ ਲੈਂਦੇ, ਬਹੁੜ ਪਿਤਾ ਗਲ ਲਾਵੈ।
ਲਾਭ ਹੈ।
ਠੀਕ ਹੈ ਨਾ ਜੀ? ਤੇ ਗੁਰੂ ਮਹਾਰਾਜ ਸਾਡੀਆਂ ਗਲਤੀਆਂ ਬਖਸ਼ਦੇ ਆ, ਪਰ ਇਹਦਾ ਮਤਲਬ ਇਹ ਨਹੀਂ ਹੈ ਭਾਈ ਗੁਰਦਾਸ, ਮੈਂ ਹੁਣ ਭਾਈ ਗੁਰਦਾਸ ਜੀ ਦੀ ਵਾਰ ਭੁੱਲ ਗਿਆ, ਉਹਦੇ 'ਚ ਉਹਨਾਂ ਨੇ ਲਿਖਿਆ ਵੀ ਜੇ ਸਦਨਾ ਕਸਾਈ ਤਰ ਗਿਆ ਤਾਂ ਇਹਦਾ ਮਤਲਬ ਨਹੀਂ ਤੁਸੀਂ ਕਸਾਈਪਣਾ ਕਰਦੇ ਫਿਰ ਉਹ ਵੀ ਅਸੀਂ ਵੀ ਤਰ ਜਾਣਾ।
ਬਿਲਕੁਲ ਜੀ।
ਜੇਕਰ ਉਧਰੀ ਪੂਤਨਾ ਬੇਪਿਆਵਣ ਕੰਮ ਨਾ ਚੰਗਾ, ਵੀ ਜੇ ਪੂਤਨਾ ਜਿਹਨੇ ਜ਼ਹਿਰ ਪਿਲਾਈ ਤੀ ਉਹ ਤਰ ਗਈ ਹੈ ਫਿਰ ਚਰਨਾਂ 'ਚ ਪੈਣ ਕਰਕੇ, ਤਾਂ ਕਿਸੇ ਨੂੰ ਜ਼ਹਿਰ ਦੇਣਾ ਚੰਗਾ ਕੰਮ ਨਹੀਂ ਮਹਾਰਾਜ।
ਜੀ।
ਠੀਕ ਹੈ ਨਾ? ਤੁਸੀਂ ਕਹਿ ਰਹੇ ਤੇ ਵੀ ਉਹ ਗਲ ਦੇ ਨਾਲ ਲਾਉਂਦਾ ਜਾਂ ਉਹ ਮਾਫੀ ਮੰਗਦਾ। ਜਿਹੜੀ ਮਾਫੀ ਮੰਗਣੀ ਹੈ ਗੁਰੂ ਤੋਂ ਜਾਂ ਖਿਮਾ ਜਾਚਨਾ ਕਰਨੀ ਹੈ, ਉਹਦਾ ਮਤਲਬ, ਹਾਂਜੀ, ਉਹਦਾ ਮਤਲਬ ਇਹ ਹੁੰਦਾ ਹੈ ਤੁਹਾਡੀ ਮਾਫੀਨਾਮਾ ਤਾਂ ਹੈ ਜਿਹੜੀ ਗੱਲ ਲਈ ਤੁਸੀਂ ਮਾਫੀ ਮੰਗ ਰਹੇ ਹੋ ਉਹ ਦੁਬਾਰਾ ਨਹੀਂ ਕਰਦੇ, ਦੁਬਾਰਾ ਨਹੀਂ ਕਰਦੇ ਜੇ ਤਾਂ ਹੈ ਤੁਸੀਂ।
ਕਿਉਂਕਿ ਗਲਤੀਆਂ ਬਹੁਤ ਹੋ ਜਾਂਦੀਆਂ ਨਾ। ਨਹੀਂ ਹੋਣ। ਬਿਲਕੁਲ ਜੀ।
ਮੈਂ ਹੁਣ ਉਦਾਹਰਨਾਂ ਦੇ ਦੇਵਾਂ ਜੀ।
ਬਿਲਕੁਲ।
ਉੜੀਸਾ ਦਾ ਤਾਂ ਕੌਡਾ ਰਾਖਸ਼ ਜਿਹਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਰਸ਼ਨ ਦਿੱਤੇ ਜਾਂ ਤਾਰਿਆ ਤਪਦਾ ਕੜਾਹਾ।
ਹਾਂਜੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਉਹਦਾ ਕੜਾਹਾ ਠੰਡਾ ਕੀਤਾ, ਉਹ ਚਰਨਾਂ 'ਚ ਪੈ ਗਿਆ ਤੇ ਚਰਨਾਂ 'ਚ ਮੱਥਾ ਟੇਕ ਕੇ ਇੱਕੋ ਵਾਰ ਮੱਥਾ ਟੇਕਿਆ, ਮਹਾਰਾਜ ਦੱਸੋ ਤੁਹਾਡਾ ਕੀ ਹੁਕਮ ਹੈ। ਮੁੜ ਕੇ ਉਹਨੇ ਰਾਖਸ਼ਪਣਾ ਨਹੀਂ ਕੀਤਾ, ਉਹ ਛੱਡਤਾ ਨਾ, ਤਾਂ ਤਰਿਆ ਨਾ।
ਬਿਲਕੁਲ ਜੀ। ਹੁਕਮ ਮੰਨਿਆ।
ਫਿਰ ਉਹਦੇ ਜਿਹੜੇ ਪਿਛਲੇ ਪਾਪ ਤੇ ਤਾਂ ਮਾਫ ਹੋਏ ਨਾ, ਉਹਨੇ ਮੁੜ ਕੇ ਉਹ ਕਰੇ ਨਹੀਂ। ਸੱਜਣ ਠੱਗ ਕੋਲ ਜਿੱਦਣ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ, ਕੌਡੇ ਰਾਖਸ਼ ਵਾਂਗੂ ਨੇ ਵੀ ਇੱਕੋ ਵਾਰ ਮੱਥਾ ਟੇਕਿਆ,
ਜੀ।
ਮੁੜ ਕੇ ਉਹ ਭਗਤ ਬਣ ਗਿਆ। ਕਿਉਂ? ਉਹਨੇ ਠੱਗੀਆਂ ਛੱਡ ਦਿੱਤੀਆਂ।
ਜੀ।
ਭੂਮੀਏ ਚੋਰ ਦੇ ਕੋਲ ਬੰਗਲਾਦੇਸ਼ 'ਚ ਚਲੇ ਗਏ, ਆਪਣਾ ਢਾਕਾ ਬੋਲੀ ਗ੍ਰੰਥਾਂ 'ਚ ਲਿਖਦੇ ਵੀ ਢਾਕੇ 'ਚ ਚਲੇ ਗਏ।
ਹਾਂਜੀ ਹਾਂਜੀ।
ਤੇ ਭੂਮੀਏ ਚੋਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵਾਅਦਾ ਕੀਤਾ ਵੀ ਨਹੀਂ ਕਰਾਂਗਾ, ਨਹੀਂ ਕੀਤੀ ਉਸ ਦਿਨ ਤੋਂ।
ਹੂੰ।
ਤੇ ਸਾਡੀਆਂ ਦਿਲ ਕਿਉਂ ਨਹੀਂ ਸਾਫ਼ ਹੁੰਦੇ ਜਾਂ ਸਾਨੂੰ ਮਾਫੀ ਕਿਉਂ ਨਹੀਂ ਮਿਲਦੀ? ਅਸੀਂ ਤਾਂ ਕਰਦੇ ਹਾਂ ਸਲਾਮ ਜਵਾਬ ਦੋਏ ਕਰੇ, ਮੱਥਾ ਟੇਕਦੇ ਹਾਂ, ਪਰ ਸਾਨੂੰ ਕੌਡੇ ਰਾਖਸ਼ ਸੱਜਣ ਠੱਗ ਭੂਮੀ ਚੋਰ ਵਾਂਗ ਗੁਰੂ ਦਾ ਹੁਕਮ ਨਹੀਂ ਮੰਨਣਾ ਆਇਆ।
ਹੂੰ। ਹੂੰ।
ਮੱਥਾ ਵੀ ਟੇਕੀ ਜਾਣਾ, ਮਹਾਰਾਜ ਕਹਿੰਦੇ ਭਾਈ ਨਸ਼ਾ ਨਹੀਂ ਕਰੀਦਾ।
ਜੀ।
ਰਾਤ ਨੂੰ ਸ਼ਾਮ ਨੂੰ ਰੋਜ਼ ਤੁੰਨ ਕੇ ਆ ਜਾਂਦੇ, ਰਹਿਰਾਸ ਚ ਜਾਂਦੇ ਨੇ, ਠੇਕਿਆਂ 'ਚ ਜਾ ਕੇ ਬਹਿ ਜਾਂਦੇ।
ਹੂੰ।
ਜੇ ਉਹ ਬੰਦਾ ਕਹੇ ਵੀ ਜਿਵੇਂ ਆਪਾਂ ਨੇ ਪਹਿਲਾਂ ਭਾਈ ਗੁਰਦਾਸ ਜੀ ਦੀ ਪੂਰੀ ਵਾਰ ਚ ਉਹਨਾਂ ਨੇ ਕਈ ਉਦਾਹਰਨਾਂ ਦਿੱਤੀਆਂ, ਜੇਕਰ ਉਧਰੀ ਪੂਤਨਾ ਬੇ ਪਿਆਵਣ ਕੰਮ ਨਾ ਚੰਗਾ।
ਹੂੰ। ਬਿਲਕੁਲ।
ਕੁੱਲ ਮਿਲਾ ਕੇ ਅਸੀਂ ਤਾਂ ਈਰਖਾ ਅਸੀਂ ਨਹੀਂ ਛੱਡਦੇ, ਕਾਮ ਕ੍ਰੋਧ ਲੋਭ ਚ ਅਸੀਂ ਲਿਬੜੇ ਫਿਰਦੇ ਆਂ।
ਹੂੰ।
ਪਹਿਲਾਂ ਤਾਂ ਨੱਕ ਰਗੜੀ ਜਾਂਦੇ, ਮਹਾਰਾਜ ਮੇਰੇ ਮੁੰਡੇ ਨੂੰ ਨੌਕਰੀ ਦੇ, ਮੁੰਡਾ ਵੀ ਰਗੜੀ ਜਾਂਦਾ ਮੰਦਰ ਮਸਜਿਦਾਂ ਗੁਰਦੁਆਰਿਆਂ 'ਚ। ਜਿੱਦਣ ਨੌਕਰੀ ਤੇ ਮਿਲ ਗਿਆ, ਲੋਕਾਂ ਦਾ ਲਹੂ ਚੂਸਦਾ ਉਹ ਕੁਰਸੀ ਤੇ ਬਹਿ ਕੇ।
ਹੂੰ।
ਤੇ ਜੇ ਉਹ ਕਹੇ ਵੀ ਸਾਨੂੰ ਮਹਾਰਾਜ ਨੇ ਮਾਫ ਕਰਨਗੇ, ਮਹਾਰਾਜ ਕਹਿੰਦੇ ਨਹੀਂ।
ਬਿਲਕੁਲ ਜੀ, ਇਸੇ ਲਈ ਤਾਂ ਕਹਿੰਦੇ ਆ ਕਿ
ਮਾਫੀ ਦਾ ਨਾਂ ਇਹ ਹੈ ਵੀ ਜਿਸ ਗਲਤੀ ਲਈ ਤਾਂ ਮਾਫੀ ਮੰਗਣੀ ਉਹ ਮੁੜ ਕੇ ਨਾ ਹੋਵੇ।
ਬਿਲਕੁਲ। ਅਨੇਕਾਂ ਹੀ ਵਿਚਾਰਾਂ ਹੋਈਆਂ ਨੇ ਗੁਰੂ ਪਿਆਰਿਓ, ਵਿਚਾਰਾਂ ਕਰਦੇ ਆ, ਭੁੱਲਾਂ ਚੁੱਕਾਂ ਦੀ ਮਾਫੀ ਸੰਗਤ ਤੇ ਗੁਰੂ ਬਖਸ਼ਣ ਯੋਗ ਹੈ ਜੀ। ਪ੍ਰਿੰਸੀਪਲ ਸਾਹਿਬ, ਆਪ ਜੀ ਨੇ ਬੜੇ ਹੀ ਕੀਮਤੀ ਵਿਚਾਰ ਜਿਹੜੇ ਸੰਗਤ ਦੇ ਨਾਲ, ਬੜੇ ਹੀ ਅਨਮੋਲ, ਬੜੇ ਹੀ ਪਿਆਰੇ ਵਿਚਾਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰ, ਸਾਹਿਤਕ ਪੱਖ, ਇਤਿਹਾਸਿਕ ਪੱਖ ਜਿਹੜੇ ਰੱਖੇ ਨੇ, ਸ਼ੁਕਰਾਨੇ। ਆਉਣ ਵਾਲੇ ਦਿਨਾਂ 'ਚ ਫਿਰ ਯਾਦ ਕੀਤਾ ਜਾਵੇਗਾ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।